ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਘਰ ਦੇ ਵਿੱਚ ਤੁਸੀਂ ਰੈਸਟੋਰੈਂਟ ਸਟਾਈਲ ਕੜੀ ਪਕੌੜਾ ਦੀ ਰੈਸਪੀ ਕਿਵੇਂ ਬਣਾ ਸਕਦੇ ਹੋ। ਸਾਰੀ ਮੈਜ਼ਰਮੈਂਟ ਜਾਣਾਂਗੇ। ਕੜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਸ ਨੂੰ ਬਣਾਉਣ ਦੇ ਲਈ ਮੈਂ ਅੱਧਾ ਕੱਪ ਬੇਸਣ ਲਿਆ ਵਾ। ਜਿਸ ਭਾਂਡੇ ਦੇ ਨਾਲ ਬੇਸਣ ਮਿਣਿਆ, ਉਸੇ ਦੇ ਨਾਲ ਹੀ ਅਸੀਂ ਦਹੀਂ ਦੀ ਮੈਜ਼ਰਮੈਂਟ ਕਰ ਰਹੇ ਹਾਂ। 2 ਕੱਪ ਮੈਂ ਇੱਥੇ ਦਹੀਂ ਦੇ ਲਏ। ਦਹੀਂ ਬਿਲਕੁਲ ਵੀ ਖੱਟਾ ਨਹੀਂ ਹੈ, ਨਾਰਮਲ ਵਾਲਾ ਵਾ। ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਤੇ ਧਨੀਆ ਪਾਊਡਰ, ਇਹ ਤਿੰਨ ਮਸਾਲੇ ਤੁਸੀਂ ਪਹਿਲਾਂ ਪਾ ਦੇਣੇ ਆ। ਮੈਂ ਇੱਥੇ ਧਨੀਏ ਪਾਊਡਰ ਦੀ ਜਗ੍ਹਾ ਤੇ ਧਨੀਏ ਨੂੰ ਦਰਦਰਾ ਜਿਹਾ ਕੁੱਟ ਕੇ ਪਾ ਰਹੀ ਹਾਂ, ਇਹਦਾ ਫਲੇਵਰ ਜ਼ਿਆਦਾ ਆਉਂਦਾ ਵਾ। ਤੇ ਇਸ ਦੇ ਬਾਅਦ ਇਹਦੇ 'ਚ ਪਾਣੀ ਐਡ ਕਰ ਦਿਆਂਗੇ। ਜਿੰਨਾ ਤੁਸੀਂ ਬੇਸਣ ਲਿਆ, ਉਸ ਤੋਂ 8 ਗੁਣਾ ਤੁਸੀਂ ਇਸ ਦੇ ਵਿੱਚ ਪਾਣੀ ਪਾਉਣਾ ਵਾ। ਮੈਂ ਇੱਥੇ 6 ਕੱਪ ਹੀ ਪਾਣੀ ਦੇ ਪਾ ਰਹੀ ਹਾਂ, ਕਿਉਂਕਿ ਮੇਰਾ ਭਾਂਡਾ ਥੋੜ੍ਹਾ ਜਿਹਾ ਛੋਟਾ ਹੈ। 2 ਕੱਪ ਆਪਾਂ ਬਾਅਦ 'ਚ ਐਡ ਕਰ ਦਿਆਂਗੇ। ਤੇ ਇਸ ਤਰ੍ਹਾਂ ਇਹਦੇ ਬੇਸਣ ਦੇ ਨਾ ਲੰਮਸ ਜਿਹੇ ਆ ਗਏ ਆ ਤੇ ਇਹਨਾਂ ਨੂੰ ਆਪਾਂ ਖਤਮ ਕਰਨਾ। ਤੁਸੀਂ ਚਮਚ ਦੇ ਨਾਲ, ਕੜਛੀ ਦੇ ਨਾਲ ਜਾਂ ਇਸ ਤਰ੍ਹਾਂ ਵਿਸਕਰ ਦੇ ਨਾਲ ਇਹਨੂੰ ਹਿਲਾ ਦਿਓ ਤੇ ਉਸ ਦੇ ਬਾਅਦ ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ। ਥੋੜ੍ਹੀ ਤਿਆਰੀ ਹੋਰ ਕਰ ਲਈਏ, ਬੇਸਣ ਥੋੜ੍ਹਾ ਜਿਹਾ ਸੈੱਟ ਹੋ ਜਾਊਗਾ। ਇੱਧਰ ਮੈਂ ਨਾ ਸੌਂਫ, ਜੀਰਾ ਤੇ ਧਨੀਆ ਇਹਨੂੰ ਹਲਕਾ ਜਿਹਾ ਰੋਸਟ ਕਰ ਲਿਆ ਤੇ 1.5 ਕੁ ਚਮਚ ਦੇ ਕਰੀਬ ਆ ਸਾਰੀਆਂ ਚੀਜ਼ਾਂ, ਤੇ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਵਾਂਗੇ। ਕੜਾਹੀ ਵਿੱਚ ਸਿਰਫ 2 ਚਮਚ ਸਰ੍ਹੋਂ ਦਾ ਤੇਲ ਲੈਣਾ, ਬਹੁਤ ਜ਼ਿਆਦਾ ਨਹੀਂ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਸਰ੍ਹੋਂ ਦੇ ਦਾਣੇ ਪਾ ਦਿੱਤੇ ਆ, ਫਿਰ ਇਹ 'ਚ ਮੇਥੀ ਦਾਣਾ, ਥੋੜ੍ਹੀ ਜਿਹੀ ਹਿੰਗ ਬਹੁਤ ਹੀ ਵਧੀਆ ਟੇਸਟ ਦਿੰਦੀ ਹੈ, ਥੋੜ੍ਹੀ ਅਜਵਾਇਣ ਵੀ ਆਪਾਂ ਇਹਦੇ 'ਚ ਪਾਵਾਂਗੇ। ਤੇ ਨਾਲ ਹੀ ਮੈਂ ਇੱਥੇ 4-5 ਕਲੀਆਂ ਲਸਣ ਦੀਆਂ ਕੱਟ ਕੇ ਐਡ ਕੀਤੀਆਂ ਵਾ, ਥੋੜ੍ਹਾ ਜਿਹਾ ਅਦਰਕ, ਬਿਲਕੁਲ ਥੋੜ੍ਹਾ ਜਿਹਾ। ਤੇ ਜਦੋਂ ਲਸਣ ਸਾਡਾ ਇਸ ਤਰ੍ਹਾਂ ਸੁਨਹਿਰੀ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ ਐਡ ਕਰਾਂਗੇ। ਜੇਕਰ ਤੁਹਾਡੇ ਕੋਲ ਹੋਵੇ ਤਾਂ ਜ਼ਰੂਰ ਪਾਇਓ, ਕੜ੍ਹੀ ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਇਸ ਦਾ। ਫਿਰ ਆਪਾਂ ਇਹਦੇ ਵਿੱਚ 2 ਮੀਡੀਅਮ ਸਾਈਜ਼ ਦੇ ਗੰਢੇ ਜਿਹੜੇ ਆ, ਜਿਨ੍ਹਾਂ ਨੂੰ ਮੈਂ ਰਫਲੀ ਕੱਟ ਕੀਤਾ ਹੋਇਆ ਵਾ, ਉਹ ਐਡ ਕਰ ਦਿਆਂਗੇ। ਗੰਢਿਆਂ ਨੂੰ ਅਸੀਂ ਸੁਨਹਿਰੀ ਹੋਣ ਤੱਕ ਭੁੰਨ ਲੈਣਾ ਹੈ ਤਾਂ ਕਿ ਇਹਦੇ ਵਿੱਚ ਗੰਢਿਆਂ ਦੇ ਵਿੱਚ ਮਿਠਾਸ ਆ ਜਾਵੇ। ਹੁਣ ਆਪਾਂ ਇਸ ਦੇ ਵਿੱਚ 2 ਮੀਡੀਅਮ ਸਾਈਜ਼ ਦੇ ਟਮਾਟਰ ਐਡ ਕਰਾਂਗੇ, ਬਰੀਕ ਕੱਟੇ ਹੋਏ ਆ। 4-5 ਹਰੀਆਂ ਮਿਰਚਾਂ, ਉਹ ਵੀ ਮੈਂ ਬਰੀਕ ਕੱਟ ਕੇ ਐਡ ਕੀਤੀਆਂ ਵਾ। ਤੁਸੀਂ ਚਾਹੋ ਤਾਂ ਹਰੀਆਂ ਮਿਰਚਾਂ ਨੂੰ ਲੰਬੀਆਂ ਲੰਬੀਆਂ ਕੱਟ ਕੇ ਵੀ ਪਾ ਸਕਦੇ ਹੋ। ਤੇ ਜਦੋਂ ਟਮਾਟਰ ਐਡ ਕਰਨੇ ਆ ਤਾਂ ਥੋੜ੍ਹਾ ਜਿਹਾ ਲੂਣ ਪਾ ਦਿਓ, ਥੋੜ੍ਹਾ ਹੀ ਪਾਉਣਾ, ਬਹੁਤ ਜ਼ਿਆਦਾ ਨਹੀਂ ਪਾਉਣਾ ਗਾ। ਤੇ ਇਹਦੇ ਨਾਲ ਟਮਾਟਰ ਜਲਦੀ ਸੋਫਟ ਹੋ ਜਾਣਗੇ। ਕਵਰ ਕਰਕੇ 1 ਤੋਂ 2 ਮਿੰਟ ਲਈ ਸਲੋ ਫਲੇਮ 'ਤੇ ਪਕਾ ਲਿਓ ਤਾਂ ਕਿ ਸਾਡੇ ਟਮਾਟਰ ਜਿਹੜੇ ਆ ਉਹ ਥੋੜ੍ਹੇ ਜਿਹੇ ਸੋਫਟ ਹੋ ਜਾਣ। ਜਦੋਂ ਟਮਾਟਰ ਸੋਫਟ ਹੋ ਗਏ ਤਾਂ ਜਿਹੜਾ ਅਸੀਂ ਬੇਸਣ ਦਾ ਘੋਲ ਬਣਾ ਕੇ ਰੱਖਿਆ ਸੀ, ਉਹ ਵੀ ਬਿਲਕੁਲ ਸੈੱਟ ਹੋ ਚੁੱਕਾ ਵਾ, ਉਹ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਤੇ ਇਹਨੂੰ ਮਿਕਸ ਕਰਾਂਗੇ। ਹੁਣ ਤੁਸੀਂ ਇਹਨੂੰ ਕਵਰ ਨਹੀਂ ਕਰਨਾ ਗਾ, ਕੜ੍ਹੀ ਨੂੰ ਓਪਨ ਹੀ ਪਕਾਉਣਾ ਵਾ ਜਦੋਂ ਤੱਕ ਇਹਦੇ ਵਿੱਚ ਇੱਕ ਉਬਾਲਾ ਨਹੀਂ ਆ ਜਾਂਦਾ ਗਾ। ਇੱਕ ਉਬਾਲਾ ਆਉਣ ਤੱਕ ਇਹਨੂੰ ਅਸੀਂ ਓਪਨ ਪਕਾਇਆ ਜੀ। ਤੇ ਇਹ 'ਚ ਮੈਂ 2 ਕੱਪ ਪਾਣੀ ਦੇ ਹੋਰ ਵੀ ਐਡ ਕਰ ਦਿੱਤੇ ਆ। ਟੋਟਲ 8 ਕੱਪ ਪਾਣੀ ਆਪਾਂ ਇਹ 'ਚ ਪਾ ਦਿੱਤਾ ਵਾ। ਜਦੋਂ ਇੱਕ ਉਬਾਲਾ ਆ ਗਿਆ ਪਹਿਲਾਂ, ਤਾਂ ਇਹਦੇ ਵਿੱਚ ਆਪਾਂ ਲੂਣ ਐਡ ਕਰ ਦਿਆਂਗੇ। ਹੁਣ ਤੁਹਾਡੀ ਕੜ੍ਹੀ ਜਿਹੜੀ ਆ ਉਹ ਬਾਹਰ ਵੀ ਨਹੀਂ ਆਏਗੀ ਬੋਇਲ ਹੋ ਕੇ ਤੇ ਨਾ ਹੀ ਇਹਦੇ 'ਚ ਝੱਗ ਬਣੂਗੀ।
ਹੁਣ ਆਪਾਂ ਉਨੇ ਟਾਈਮ 'ਚ ਪਕੌੜੇ ਬਣਾਵਾਂਗੇ, ਜਿਹਦੇ ਲਈ 4 ਉਬਲੇ ਹੋਏ ਆਲੂ ਲਏ ਆ, ਇੱਕ ਬਰੀਕ ਕੱਟਿਆ ਹੋਇਆ ਗੰਢਾ ਪਾ ਦਿੱਤਾ, ਥੋੜ੍ਹੀ ਪਾਲਕ ਅਤੇ ਥੋੜ੍ਹਾ ਬੇਸਣ। ਬੇਸਣ ਬਹੁਤ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਜਿਹਾ ਹੀ ਪਾਇਓ, 3-4 ਚਮਚ। ਫਿਰ ਇਹਦੇ ਵਿੱਚ ਆਪਾਂ ਲੂਣ ਪਾ ਦਿੱਤਾ ਸਵਾਦ ਅਨੁਸਾਰ ਅਤੇ ਜਿਹੜਾ ਅਸੀਂ ਸੌਂਫ, ਧਨੀਏ ਅਤੇ ਜੀਰੇ ਦਾ ਦਰਦਰਾ ਪਾਊਡਰ ਬਣਾਇਆ ਸੀ ਉਹ ਪਾ ਦਿਆਂਗੇ। ਹਲਦੀ ਪਾਊਡਰ ਕਲਰ ਦੇਣ ਦੇ ਲਈ, ਲਾਲ ਮਿਰਚ ਪਾਊਡਰ ਅਤੇ ਅਦਰਕ, ਲਸਣ ਅਤੇ ਹਰੀ ਮਿਰਚ ਨੂੰ ਦਰਦਰਾ ਕੁੱਟ ਕੇ ਪਾਇਆ। ਹਰੀ ਮਿਰਚ ਲਾਲ ਇਸ ਕਰਕੇ ਲੱਗਦੀ ਹੈ ਕਿਉਂਕਿ ਉਹ ਪਈ ਪਈ ਲਾਲ ਹੋ ਗਈ ਸੀ। ਅਤੇ ਲਓ ਜੀ, ਇਹਨਾਂ ਨੂੰ ਮੈਂ ਹੱਥ ਦੇ ਨਾਲ ਹੀ ਇਸ ਨੂੰ ਮਿਕਸ ਕਰ ਲਿਆ। ਇਸ ਤਰ੍ਹਾਂ ਦਾ ਮਿਕਸਚਰ ਸਾਡੇ ਕੋਲ ਤਿਆਰ ਹੋ ਗਿਆ। ਆਲੂ ਜਿਹੜੇ ਆ ਉਹ ਬਿਲਕੁਲ ਚੰਗੀ ਤਰ੍ਹਾਂ ਮੈਸ਼ ਕਰ ਲੈਣੇ ਆ। ਹੁਣ ਆਪਾਂ ਇਹਦੇ ਛੋਟੀਆਂ ਛੋਟੀਆਂ ਇਹਦੀਆਂ ਬੋਲਸ ਬਣਾਵਾਂਗੇ ਅਤੇ ਇਹਦੇ ਲਈ ਨਾ ਪਹਿਲਾਂ ਤੁਸੀਂ ਹੱਥ ਨੂੰ ਥੋੜ੍ਹਾ ਜਿਹਾ ਤੇਲ ਲਗਾ ਲਿਓ, ਕਿਉਂਕਿ ਆਲੂ ਸਟਿੱਕੀ ਨੇਚਰ ਦੇ ਹੁੰਦੇ ਆ, ਇਹ ਹੱਥਾਂ ਦੇ ਨਾਲ ਹੀ ਚਿਪਕਦੇ ਜਿਹੇ ਰਹਿੰਦੇ ਆ। ਤਾਂ ਇਸ ਕਰਕੇ ਤੁਸੀਂ ਤੇਲ ਲਗਾ ਕੇ ਇਹਦੀਆਂ ਬੋਲਸ ਬਣਾਓਗੇ ਨਾ, ਬਹੁਤ ਈਜ਼ੀਲੀ ਬਣ ਜਾਣਗੀਆਂ। ਇਸ ਤਰ੍ਹਾਂ ਬੋਲਸ ਜਿਹੜੀਆਂ ਏ ਉਹ ਦੇਖਣ ਨੂੰ ਵੀ ਵਧੀਆ ਲੱਗਦੀਆਂ ਕੜੀ ਪਕੌੜੇ ਦੇ ਵਿੱਚ ਅਤੇ ਬਿਲਕੁਲ ਤੁਹਾਨੂੰ ਰੈਸਟੋਰੈਂਟ ਸਟਾਈਲ ਜਿਹੜਾ ਏ ਉਹ ਖਾਣ ਦਾ ਮਜ਼ਾ ਆਏਗਾ। ਅਤੇ ਇਹਨੂੰ ਤੁਸੀਂ ਵੈਸੇ ਕਿਸੇ ਵੀ ਸ਼ੇਪ ਦੇ ਵਿੱਚ ਪਕੌੜਿਆਂ ਨੂੰ ਬਣਾ ਸਕਦੇ ਹੋ। ਘਰ ਦੇ ਵਿੱਚ ਗੈਸਟ ਆਏ ਹੋਣ ਤਾਂ ਵੀ ਤੁਸੀਂ ਇਹ ਪਕੌੜੇ ਬਣਾਇਓ, ਬਹੁਤ ਟੇਸਟੀ ਬਣਦੇ ਆ। ਉਸ ਦੇ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਤੇਲ ਪੂਰਾ ਗਰਮ ਹੋਣਾ ਚਾਹੀਦਾ ਹੈ ਅਤੇ ਇਹਨੂੰ ਮੀਡੀਅਮ ਸੇਕ 'ਤੇ ਫਰਾਈ ਕਰਨਾ ਹੈ, ਹਾਈ 'ਤੇ ਨਹੀਂ, ਤਾਂ ਕਿ ਸਾਡਾ ਜਿਹੜਾ ਬੇਸਣ ਅੰਦਰੋਂ ਕੱਚਾ ਨਾ ਰਹਿ ਜਾਵੇ। ਬਿਲਕੁਲ ਚੰਗੀ ਤਰ੍ਹਾਂ ਤੁਸੀਂ ਇਹਨੂੰ ਕੁੱਕ ਕਰਨਾ ਵਾ। ਅਤੇ ਇਸ ਤਰ੍ਹਾਂ ਫੋਕ ਦੇ ਨਾਲ ਨਾ ਇਹਦੀਆਂ ਸਾਈਡਾਂ ਚੇਂਜ ਕਰ ਲਿਓ ਅਤੇ ਬਹੁਤ ਜ਼ਿਆਦਾ ਵੀ ਨਹੀਂ ਹਿਲਾਉਣੇਗੇ ਇਹ। ਵੈਸੇ ਤਾਂ ਇਹ ਟੁੱਟਦੇ ਨਹੀਂ, ਪਰ ਤੁਸੀਂ ਇੱਦਾਂ ਬਣਾਓਗੇ ਤਾਂ ਬਹੁਤ ਹੀ ਵਧੀਆ ਬਣ ਜਾਣਗੇ। ਇਸ ਤਰ੍ਹਾਂ ਅਸੀਂ ਸਾਰੇ ਪਕੌੜੇ ਜਿਹੜੇ ਆ ਉਹ ਬਣਾ ਲਵਾਂਗੇ। ਹੁਣ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਅੰਦਰ ਤੋਂ ਬੇਸਣ ਜਿਹੜਾ ਉਹ ਚੰਗੀ ਤਰ੍ਹਾਂ ਕੁੱਕ ਹੋ ਗਿਆ। ਇਹ ਦੇਖੋ ਤੁਸੀਂ, ਜਾਲੀ ਇਹਦੇ ਵਿੱਚ ਬਣ ਚੁੱਕੀ ਹੈ, ਤਾਂ ਬੇਸਣ ਚੰਗੀ ਤਰ੍ਹਾਂ ਪੱਕ ਗਿਆ ਅੰਦਰੋਂ। ਅਤੇ ਇੱਧਰ ਸਾਡੀ ਕੜੀ ਵੀ ਜੀ ਬਿਲਕੁਲ ਤਿਆਰ ਹੋ ਗਈ ਹੈ। ਅਤੇ ਹੁਣ ਆਪਾਂ ਜਿਹੜੇ ਪਕੌੜੇ ਆ ਇਸ ਦੇ ਵਿੱਚ ਪਾ ਦਿਆਂਗੇ। ਅਤੇ ਪਕੌੜੇ ਐਡ ਕਰਨ ਤੋਂ ਬਾਅਦ ਤੁਸੀਂ ਇਹਨੂੰ ਮਿਕਸ ਕਰਕੇ ਅਤੇ ਇਹਨੂੰ ਕਵਰ ਕਰਕੇ ਰੱਖ ਦੇਣਾ 1 ਮਿੰਟ ਲਈ। ਇੱਦਾਂ ਹੀ ਗੈਸ ਨੂੰ ਸਿਮ 'ਤੇ ਕਰ ਦਿਓ ਅਤੇ ਉਨੇ ਟਾਈਮ 'ਚ ਆਪਾਂ ਇੱਕ ਤੜਕਾ ਵੀ ਤਿਆਰ ਕਰ ਲੈਂਦੇ ਹਾਂ। ਦੇਸੀ ਘਿਓ ਦਾ ਤੜਕਾ ਲਗਾਵਾਂਗੇ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਘਿਓ ਨੂੰ ਗਰਮ ਕਰ ਲਿਆ, ਇਹ 'ਚ ਕਸ਼ਮੀਰੀ ਲਾਲ ਮਿਰਚ ਪਾ ਦਿਓ, ਬਸ ਕਲਰ ਦੇਣ ਦੇ ਲਈ, ਹੋਰ ਕੁਛ ਨਹੀਂ ਜ਼ਿਆਦਾ ਐਡ ਕਰਨ ਦੀ ਜ਼ਰੂਰਤ। ਕਸ਼ਮੀਰੀ ਲਾਲ ਮਿਰਚ ਪਾ ਕੇ ਅਤੇ ਆਪਾਂ ਕੜ੍ਹੀ ਦੇ ਉੱਪਰ ਇਹਦਾ ਇਹ ਜਿਹੜਾ ਤੜਕਾ ਹੈ ਉਹ ਫੈਲਾ ਦੇਣਾ। ਵੈਸੇ ਤਾਂ ਇਹ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਕੀ ਹੁੰਦਾ ਹੈ ਕਿ ਤੁਹਾਨੂੰ ਬਿਲਕੁਲ ਹੋਟਲ ਸਟਾਈਲ ਕੜ੍ਹੀ ਜਿਹੜੀ ਆ ਉਹ ਘਰ 'ਚ ਹੀ ਖਾਣ ਨੂੰ ਮਿਲ ਜਾਏਗੀ। ਉੱਪਰ ਦੀ ਮੈਂ ਕਸੂਰੀ ਮੇਥੀ ਵੀ ਐਡ ਕਰ ਦਿੱਤੀ ਹੈ, ਜੇਕਰ ਹਰਾ ਧਨੀਆ ਹੋਵੇ ਤਾਂ ਉਹ ਵੀ ਤੁਸੀਂ ਐਡ ਕਰ ਦਿਓ। ਕਸੂਰੀ ਮੇਥੀ ਦਾ ਟੇਸਟ ਵੀ ਕੜ੍ਹੀ ਦੇ ਵਿੱਚ ਬਹੁਤ ਵਧੀਆ ਹੁੰਦਾ ਹੈ। ਅਤੇ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਅਤੇ ਇਹਨੂੰ ਕਵਰ ਕਰਕੇ ਰੱਖ ਦਿਆਂਗੇ ਚੰਗੀ ਤਰ੍ਹਾਂ ਇਹਦੇ 'ਚ ਫਲੇਵਰ ਮਿਕਸ ਹੋ ਜਾਣ। ਤੇ ਲਓ ਜੀ, ਕੜੀ ਸਾਡੀ ਜਿਹੜੀ ਆ ਉਹ ਕਾਫੀ ਹੱਦ ਤੱਕ ਠੰਡੀ ਵੀ ਹੋ ਗਈ ਆ ਤੇ ਸੈੱਟ ਵੀ ਹੋ ਗਈ ਆ ਤੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਆ। ਨਾ ਤਾਂ ਸਾਨੂੰ ਹੋਰ ਪਾਣੀ ਐਡ ਕਰਨ ਦੀ ਜ਼ਰੂਰਤ ਪਈ ਆ, ਨਾ ਹੀ ਵਾਰ-ਵਾਰ ਚੈੱਕ ਕਰਨ ਦੀ ਜ਼ਰੂਰਤ ਪਈ ਆ, ਤੇ ਨਾ ਤਾਂ ਬਹੁਤ ਪਤਲੀ ਕੜੀ ਆ, ਨਾ ਹੀ ਬਹੁਤ ਸੰਘਣੀ ਆ। ਤੇ ਇਹਨੂੰ ਤੁਸੀਂ ਰੋਟੀ ਨਾਲ ਖਾਓ, ਪਰੌਂਠੇ ਨਾਲ ਖਾਓ, ਚੌਲਾਂ ਨਾਲ ਖਾਓ, ਕਿਸੇ ਤਰੀਕੇ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੀ ਹੈ। ਈਵਨ ਕਿ ਜਿਹੜੇ ਸਬਜ਼ੀ ਖਾਣ ਦੇ ਸ਼ੌਕੀਨ ਆ ਨਾ, ਕਈ ਲੋਕ ਹੁੰਦੇ ਆ ਜਿਨ੍ਹਾਂ ਨੂੰ ਇਕੱਲੀ ਸਬਜ਼ੀ ਖਾਣੀ ਬਹੁਤ ਪਸੰਦ ਹੁੰਦੀ ਹੈ, ਉਹਨਾਂ ਨੂੰ ਇਹ ਕੜੀ ਜਿਹੜੀ ਆ ਉਹ ਬਹੁਤ ਪਸੰਦ ਆਉਣ ਵਾਲੀ ਆ। ਉਮੀਦ ਕਰਦੀ ਹਾਂ ਜੀ ਇਹ ਰੈਸਪੀ ਵੀ ਤੁਹਾਨੂੰ ਪਸੰਦ ਆਏਗੀ ਤੇ ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰੋਗੇ। ਆਪਣਾ ਫੀਡਬੈਕ ਸ਼ੇਅਰ ਕਰਨਾ ਨਾ ਭੁੱਲਣਾ। ਆਪਾਂ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।